ਤਾਂ ਇਹ ਬਹੁਤ ਵਧੀਆ ਹੈ, ਸ਼ਲਾਘਾਯੋਗ ਆ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਆ ਵੀ ਸਾਫ਼ ਸੁਥਰਾ ਜੇ ਖਾਣਾ ਖਾਣਾ ਚਾਹੁੰਦੇ ਆ, ਸਸਤਾ ਤੇ ਵਧੀਆ ਕੁਆਲਿਟੀ ਦਾ ਖਾਣਾ ਖਾਣਾ ਚਾਹੁੰਦੇ ਆ, ਤਾਂ ਇੱਕ ਵਾਰ ਜ਼ਰੂਰ ਆ ਇਹ ਜਿਹੜਾ ਨਾਜ਼ ਢਾਬੇ ਤੇ ਆ ਕੇ ਜਿਹੜਾ ਉਹ ਮੌਕਾ ਦਿਓ ਜੀ।
ਮੈਂ ਤਾਂ ਅਪੀਲ ਕਰਨ ਲੱਗਾ ਜੀ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ, ਲਾਗ-ਪਾਸ ਦੇ ਪਿੰਡਾਂ ਨੂੰ, ਵੀ ਸਾਡੇ ਛੋਟੇ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਉਪਰਾਲਾ ਕੀਤਾ ਹੈ ਤੇ ਸਾਡੇ ਸ਼ਹਿਰ ਦੇ ਵਿੱਚ ਢਾਬੇ ਤਾਂ ਬਹੁਤ ਹੈਗੇ, ਰੈਸਟੋਰੈਂਟ ਵੀ ਹੈਗੇ ਆ, ਇੱਕ ਅਲੱਗ ਹੋ ਗਿਆ। ਅਲੱਗ ਮਤਲਬ ਕਿ ਜਿਵੇਂ 150 ਰੁਪਏ ਵਿੱਚ ਪੂਰਾ ਖਾਣਾ, ਸੱਤ ਆਈਟਮਾਂ ਬੜੇ ਮਿਹਣੇ ਖਾਂਦੀਆਂ।
ਰਾਮਚੰਦਰ ਜੀ ਦੀ ਟੀਮ ਦੇ ਵਿੱਚੋਂ ਸਾਡੇ ਨਾਲ।
ਜੀ, ਸਾਡੀ ਪਹਿਲਾਂ ਤਾਂ ਰੋਪੜ ਸ਼ਹਿਰ ਵਾਸੀਆਂ ਨੂੰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਰੋਪੜ ਸ਼ਹਿਰ ਵਿੱਚ ਪਹਿਲੀ ਵਾਰ ਇੰਨਾ ਵਧੀਆ ਢਾਬਾ ਖੁੱਲ੍ਹਿਆ ਹੈ।
ਬਾਹਰਲੇ ਮੁਲਕਾਂ ਨੂੰ ਜਾਣ ਦਾ ਰੁਝਾਨ ਥੋੜ੍ਹਾ ਘਟੇਗਾ ਇਸ ਤੋਂ।
ਹਾਂਜੀ ਹਾਂਜੀ, ਹੁਣ ਵੇ ਆਊਟ ਹੀ ਕੋਈ ਨਹੀਂ ਹੈ। ਇਹੀ ਤਾਂ ਹੈ ਕਿ ਆਪਣੇ ਹੱਥੀਂ ਆਪਣਾ ਆਪੇ ਹੀ ਕਾਰ ਸਵਾਰੀਐ। ਹੁਣ ਤਾਂ ਜੇ ਆਪਣੇ ਹੱਥ ਜਿੰਨਾ ਟਾਈਮ ਹੈ ਸਾਡੇ ਕੋਲ, ਮਿਹਨਤ ਕਰਨ ਦਾ ਮਾਦਾ ਹੈਗਾ, ਬਾਕੀ ਇਨਵੈਸਟਮੈਂਟ ਵਾਸਤੇ ਹੈ ਕਿ ਆਪਣੇ ਕੋਲ ਮਨੀ, ਤਾਂ ਕਿਉਂ ਬਾਹਰਲੇ ਮੁਲਕ 'ਚ ਕਿਉਂ ਜਾਣਾ ਹੈ?
ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RT1 ਤੇ ਅੱਜ ਦੀ ਖਾਸ ਖਬਰ ਸਾਹੀ ਪੇਸ਼ ਕਰ ਰਹੇ ਹਾਂ ਅਸੀਂ। ਰੋਪੜ ਦੇ ਵਿੱਚ ਇੱਕ ਪੰਜਾਬੀ ਢਾਬਾ ਖੁੱਲ੍ਹਿਆ ਗਿਆ ਹੈ ਤੇ ਪਹਿਲਾਂ ਮੈਂ ਦਿਖਾਵਾਂਗਾ ਕਿ ਸਾਹਮਣੇ ਸਮਾਰਟ ਰਿਲਾਇੰਸ ਦਾ ਜਿਹੜਾ ਸਟੋਰ ਹੈ, ਇਹ ਬੇਲਾ ਰੋਡ ਹੈ। ਬੇਲਾ ਰੋਡ ਤੋਂ ਸਿੱਧਾ ਸਾਹਮਣੇ ਜਿਹੜੇ ਬੱਸਾਂ ਵਾਲਿਆਂ ਦੀ ਜਿਹੜੀ ਹੈ ਆਪਾਂ ਦੁਕਾਨ ਇਸ ਨੂੰ ਕਹਿੰਦੇ ਆ, ਆਹ ਸਾਹਮਣੇ ਇੱਧਰ ਦਿਖਾਓ ਜਰਾ ਤਸਵੀਰ ਦੇ ਵਿੱਚ, ਇਹ ਸਾਹਮਣੇ ਇੱਕ ਪੰਜਾਬੀ ਢਾਬਾ ਖੁੱਲ੍ਹਿਆ ਹੈਗਾ, ਜਿਹੜਾ ਕਿ ਰੋਪੜ ਦੇ ਬਿਲਕੁਲ ਸ਼ਹਿਰ ਦੇ ਵਿਚਕਾਰ ਹੈ। ਰੋਪੜ ਵਾਸੀਆਂ ਦੇ ਲਈ ਬੜੀ ਖੁਸ਼ੀ ਵਾਲੀ ਖਬਰ ਹੈ ਕਿ ਰੋਪੜ ਵਾਸੀਆਂ ਨੂੰ ਹੁਣ ਵਧੀਆ ਸਾਫ਼ ਸੁਥਰਾ ਭੋਜਨ, ਜਿਹਨੂੰ ਬਫੇ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ, ਕਿਉਂਕਿ ਤੁਸੀਂ ਬਫੇ ਜਿਹਨੂੰ ਆਪਾਂ ਕਹਿੰਦੇ ਵੀ ਇੱਕ ਵਾਰੀ ਤੁਸੀਂ ਪੈਸੇ ਦੇ ਕੇ ਉਹਦੇ ਵਿੱਚ ਸਾਰਾ ਆਪਣੀ ਮਨਪਸੰਦੀ ਦਾ ਸਮਾਨ ਜਿਹੜਾ ਖਾ ਸਕਦੇ ਨੇ। ਤੇ ਅੱਜ ਰਸਮੀ ਉਦਘਾਟਨ ਜਿਹੜਾ ਹੋ ਚੁੱਕਿਆ ਤੇ ਬਹੁਤ ਸਾਰੇ ਮਹਿਮਾਨ ਜਿਹੜੇ ਅੱਜ ਇੱਥੇ ਪਹੁੰਚੇ ਹੋਏ ਆ ਤੇ ਅਸੀਂ ਵੀ ਅੱਜ ਪਹੁੰਚੇ ਹਾਂ ਤੇ ਗੱਲਬਾਤ ਕਰਦੇ ਹਾਂ ਢਾਬਾ ਕਿੱਦਾਂ ਦਾ ਹੈਗਾ, ਕੀ ਨਾਮ ਹੈ ਢਾਬੇ ਦਾ, ਗੱਲਬਾਤ ਕਰਦੇ ਹਾਂ ਅੱਗੇ। ਆ ਜਾਓ ਅੱਗੇ। ਬਿਲਕੁਲ ਜੀ, ਇਸ ਵੇਲੇ ਓਪਨਿੰਗ ਦੇ ਸਮੇਂ ਸਾਹਮਣੇ ਦੇਖ ਸਕਦੇ ਹੋ ਕਿ ਤਸਵੀਰ ਦੇ ਵਿੱਚ ਬਹੁਤ ਸਾਰੇ ਮਹਿਮਾਨ ਜਿਹੜੇ ਇਸ ਵੇਲੇ ਮੌਕੇ ਤੇ ਪਹੁੰਚੇ ਹੋਏ ਆ, ਕਿਉਂਕਿ ਜਦੋਂ ਕਿਸੇ ਵੀ ਚੀਜ਼ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਤਾਂ ਸਾਰੇ ਸਾਕ ਸੰਬੰਧੀਆਂ ਦੇ ਆਪਣੇ ਦੋਸਤਾਂ ਮਿੱਤਰਾਂ ਦੇ ਨੂੰ ਬੁਲਾ ਕੇ ਜਿਹੜੀ ਕੀਤੀ ਜਾਂਦੀ ਹੈ। ਸਾਹਮਣੇ ਰਜਿੰਦਰ ਸਿੰਘ ਬਿੰਦੀ, ਇਹਨਾਂ ਦੀ ਜਿਹੜੀ ਪੂਰੀ ਟੀਮ ਜਿਹੜੀ ਅੱਜ ਜਿਹੜੀ ਵਧਾਈ ਦੀ ਪਾਤਰ ਹੈ, ਜਿਹੜੇ ਕਿ ਅੱਜ ਜਿਹੜਾ ਨਾਜ, ਕਿਆ ਨਾਮ ਰੱਖਿਆ ਜੀ ਢਾਬੇ ਦਾ? ਨਾਜ ਢਾਬਾ, ਨਾਜ ਢਾਬੇ ਦੇ ਨਾਮ ਨਾਲ ਇਸ ਦਾ ਨਾਮ ਹੈ ਜੀ। ਤੇ ਰੋਪੜ ਵਾਸੀ ਜਿਹੜੇ ਵੀ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਹੈ, ਉਸ ਵੀਡੀਓ ਨੂੰ ਧਿਆਨ ਨਾਲ ਸਟੋਰ ਕਰ ਲਿਓ ਕਿ ਜਦ ਵੀ ਤੁਹਾਨੂੰ ਰੋਟੀ ਖਾਣਾ ਪੀਣਾ ਕੋਈ ਵੀ ਮਹਿਮਾਨ ਆਉਂਦਾ ਹੈ ਜਾਂ ਤੁਸੀਂ ਆਪ ਵੀ ਬਾਹਰ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਨਾਲ ਬੇਲਾ ਰੋਡ ਦੇ ਥੋੜ੍ਹਾ ਜਿਹਾ ਨੇੜੇ ਹੀ ਹੈ ਢਾਬਾ, ਜਿੱਥੇ ਤੁਸੀਂ ਇੱਥੇ ਆ ਸਕਦੇ ਹੋ। ਤੇ ਪਹਿਲਾਂ ਤਾਂ ਵਧਾਈ ਦਿੰਦਾ ਜੀ, ਤੁਸੀਂ ਰੋਪੜ ਦੇ ਵਿੱਚ ਇੰਨਾ ਵਧੀਆ ਉਪਰਾਲਾ ਕੀਤਾ, ਕਿਉਂਕਿ ਇਸ ਤਰ੍ਹਾਂ ਦਾ ਢਾਬਾ ਰੋਪੜ ਦੇ ਵਿੱਚ ਪਹਿਲਾਂ ਨਹੀਂ ਹੈਗਾ। ਵੈਸੇ ਉਹ ਢਾਬੇ ਬਹੁਤ ਚੱਲਦੇ ਆ, ਪਰ ਲੇਕਿਨ ਜੋ ਤੁਸੀਂ ਉਪਰਾਲਾ ਕੀਤਾ ਤੇ ਕਿਵੇਂ ਤੁਹਾਡੇ ਇਹਦੇ ਚ ਆਇਆ ਵੀ ਇਹ?
ਇਹ ਅਸੀਂ ਪਹਿਲਾਂ ਸੋਚਿਆ ਵੀ ਪੂਰੇ ਰੋਪੜ ਦੇ ਵਿੱਚ ਬੁਫੇ ਦਾ ਕਿਤੇ ਵੀ ਹੈ ਨਹੀਂ, ਅਤੇ ਅਸੀਂ ਫਸਟ ਟਾਈਮ 'ਤੇ ਸੋਚਿਆ ਵੀ ਇੱਥੇ ਕਰਨਾ ਚਾਹੀਦਾ। ਅਸੀਂ 150 ਇਹਦਾ 150 ਰੁਪਏ ਬੁਫੇ ਦਾ ਰੱਖਿਆ ਅਤੇ ਸਭ ਨਾਲੋਂ ਜੋ
150 ਰੁਪਏ ਦੇ ਵਿੱਚ ਰੱਜਵੀਂ ਰੋਟੀ ਤੇ ਹੋਰ ਆਈਟਮਾਂ ਵੀ ਹੋਣੀਆਂ ਜੀ ਨਾਲ।
ਹਾਂਜੀ, ਆਪਾਂ 7 ਪਲੱਸ 7 ਪਲੱਸ ਆਈਟਮ ਦੇਵਾਂਗੇ ਬੁਫੇ ਦੇ ਵਿੱਚ। ਅਤੇ ਸਭ ਨਾਲੋਂ ਵੱਡੀ ਗੱਲ ਇਹ ਆ ਵੀ ਆਮ ਤੌਰ 'ਤੇ ਅਸੀਂ ਮਾਰਕੀਟ 'ਚ ਘੁੰਮੇ ਹਾਂ ਅਤੇ ਇੱਥੇ ਸਾਰਿਆਂ ਦਾ ਇਹ ਉਲਾਂਭਾ ਹੈ ਵੀ ਜਿਹੜੇ ਡੈਰੀ ਪ੍ਰੋਡਕਟ ਹੈ ਨਾ ਵੀ ਉਹ ਇੱਥੇ ਮੰਨ ਲਓ ਸਾਨੂੰ ਸਿੰਥੈਟਿਕ ਖਿਲਾਏ ਜਾਂਦੇ ਆ। ਸਾਰੇ ਨਹੀਂ ਆਪਾਂ ਕਹਿ ਸਕਦੇ, ਬਹੁਤ ਸਾਡੇ ਵਰਗੇ ਵੀ ਹੈਗੇ ਆ ਜਿਹੜੇ ਵਧੀਆ ਕੰਮ ਕਰਦੇ ਆ, ਅਤੇ ਅਸੀਂ ਆਏ ਜਿਹੜਾ ਡੈਰੀ ਪ੍ਰੋਡਕਟ ਆ ਉਹ ਘਰ ਵਾਲੇ ਹੀ ਵਰਤਾਂਗੇ। ਸਭ ਨਾਲੋਂ ਅਸੀਂ ਵੱਡੀ ਵਿਸ਼ੇਸ਼ਤਾ ਅਸੀਂ ਦੇ ਰਹੇ ਹਾਂ ਲੋਕਾਂ ਨੂੰ ਅਤੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਅਸੀਂ ਲੋਕਾਂ ਵਾਸਤੇ ਕੀਤਾ ਵੀ ਘੱਟ ਰੇਟ ਦੇ ਵਿੱਚ 150 ਰੁਪਏ ਦੇ ਵਿੱਚ ਬਫੇ ਦੇ ਰਹੇ ਹਾਂ। ਨਾਲ ਚਾਈਨੀਜ਼ ਫੂਡ ਦਾ ਵੀ ਅਸੀਂ ਕੀਤਾ, ਮੰਨ ਲਓ ਜਿਵੇਂ ਵੀ ਲੋਕਾਂ ਦੀ ਪਸੰਦ ਹੋਊਗੀ ਅਸੀਂ ਉਹ 'ਤੇ ਪੂਰਾ ਉਤਰਾਂਗੇ।
ਕਿਆ ਨਾਮ ਹੈ ਤੁਹਾਡਾ?
ਗੁਰਵਿੰਦਰ ਸਿੰਘ।
ਪਹਿਲਾਂ ਵੀ ਤੁਹਾਨੂੰ ਇਸ ਲਾਈਨ ਦੀ ਪੂਰੀ ਨੌਲੇਜ ਹੈਗੀ ਹੈ?
ਹਾਂਜੀ, ਅਸੀਂ ਪੜ੍ਹਾਈ ਕੀਤੀ ਹੋਈ ਹੈ ਜੀ, ਮੇਰੇ ਦੋਸਤ ਨੇ ਜੋ ਮੇਰੀ ਮਦਦ ਕਰ ਰਹੇ ਨੇ। ਹਾਂਜੀ।
ਸਹੀ ਗੱਲ ਹੈ ਜੀ, ਬਹੁਤ ਬਹੁਤ ਵਧਾਈ ਤੁਹਾਨੂੰ। ਤੇ ਨਾਲ ਸਾਡੀ ਜਿਹੜੀ ਰਜਿੰਦਰ ਸਿੰਘ ਬਿੰਦੀ ਪਾਵਾਦਸ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਬਿੰਦੀ ਜੀ, ਤੁਸੀਂ ਵੀ ਅੱਜ ਇੱਥੇ ਉਦਘਾਟਨ ਮੌਕੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਤਾਂ ਅਪੀਲ ਕਰਨ ਲੱਗਾ ਜੀ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ, ਲਾਗ-ਪਾਸ ਦੇ ਪਿੰਡਾਂ ਨੂੰ, ਬਈ ਸਾਡੇ ਛੋਟੇ ਵੀਰ ਗੁਰਵਿੰਦਰ ਸਿੰਘ ਨੇ ਜਿਹੜਾ ਉਪਰਾਲਾ ਕੀਤਾ ਹੈ, ਇਹ ਸਾਡੇ ਸ਼ਹਿਰ ਦੇ ਵਿੱਚ ਢਾਬੇ ਤਾਂ ਬਹੁਤ ਹੈਗੇ, ਰੈਸਟੋਰੈਂਟ ਵੀ ਹੈਗੇ ਆ, ਇਹ ਇੱਕ ਅਲੱਗ ਹੋਊਗਾ। ਅਲੱਗ ਮਤਲਬ ਕਿ ਜਿਵੇਂ 150 ਰੁਪਏ ਵਿੱਚ ਪੂਰਾ ਖਾਣਾ, ਸੱਤ ਆਈਟਮਾਂ ਬੜੇ ਮਾਇਨੇ ਪਾਉਂਦੀਆਂ ਜੀ, ਕਿਉਂਕਿ ਰੈਸਟੋਰੈਂਟਾਂ ਵਿੱਚ ਤੁਹਾਨੂੰ ਪਤਾ ਹੀ ਆ 2-2, 3-3 ਹਜ਼ਾਰ ਬਿੱਲ ਬਣ ਜਾਂਦਾ ਹੈਗਾ, ਪਰ 150 ਰੁਪਏ ਵਿੱਚ ਇੱਥੇ ਖਾ ਕੇ ਜਾਓਗੇ ਤਾਂ ਮੇਰੇ ਹਿਸਾਬ ਨਾਲ ਬਹੁਤ ਬੈਸਟ ਹੈਗਾ। ਅਤੇ ਬਿਲਕੁਲ ਜਿਹੜਾ ਇਹਨਾਂ ਦਾ ਭੋਜਨ ਵੀ ਹੋਊਗਾ ਉਹ ਪੂਰਾ ਹਾਈਜੀਨਿਕ ਹੋਊਗਾ ਅਤੇ ਪੂਰਾ ਪਿੰਡ ਵਾਲਾ ਜਿਹੜਾ ਖਾਣਾ ਜਿੱਦਾਂ ਹੈਗਾ ਆਪਣਾ ਦੁੱਧ ਪਾਣੀ ਜੋ ਵੀ ਲੱਸੀ ਲੁੱਸੀ ਹੋਊਗੀ ਉਹਨਾਂ ਦੀ।
ਪਿੰਡਾਂ ਦੇ ਬਿਲੋਂਗ ਕਰਦੇ ਆ ਨਾ ਜਿਹੜੇ ਸਾਡੇ ਓਨਰ ਹੈ, ਜਿਵੇਂ ਕਹਿੰਦੇ ਆ ਵੀ ਪਿੰਡ ਦੀ ਲੱਸੀ ਹੋਵੇ, ਪਿੰਡ ਦਾ ਸਾਗ ਹੋਵੇ, ਮੱਕੀ ਦੀ ਰੋਟੀ ਹੋਵੇ, ਇਸ ਤਰ੍ਹਾਂ ਦਾ ਸਵਾਦ ਜਿਹੜਾ ਇਹ ਰੋਪੜ ਦੇ ਵਿੱਚ ਮਿਲੇਗਾ।
ਬਿਲਕੁਲ, ਅਸੀਂ ਤਾਂ ਆਪ ਅਪੀਲ ਕਰ ਰਹੇ ਵੀ ਜਿਹੜੇ ਸਾਡੇ ਸ਼ਹਿਰ ਵਾਸੀ ਹੈਗੇ ਆ ਉਹ ਇੱਥੇ ਆਉਣ ਅਤੇ ਸਾਡੇ ਛੋਟੇ ਵੀਰ ਗੁਰਵਿੰਦਰ ਸਿੰਘ ਨੂੰ ਹੌਸਲਾ ਅਫਜ਼ਾਈ ਵੀ ਕਰੇ ਅਤੇ ਖਾਣੇ ਦਾ ਪੂਰਾ ਆਨੰਦ ਮਾਣਨ।
ਬਿਲਕੁਲ ਜੀ, ਮੈਂ ਦੇਖ ਪਾ ਰਿਹਾ ਸੀ, ਕੱਲ੍ਹ ਵੀ ਅਸੀਂ ਇੱਥੇ ਆਏ ਸੀਗੇ, ਬੜੀ ਵਧੀਆ ਖੁੱਲ੍ਹੀ ਡੁੱਲੀ ਬਿਲਡਿੰਗ ਹੈ, ਬੈਠਣ ਵਾਸਤੇ ਵਧੀਆ ਜਗ੍ਹਾ ਹੈਗੀ ਹੈ, ਪਾਰਕਿੰਗ ਵਾਸਤੇ ਬਾਹਰ ਵਧੀਆ ਜੀ ਇੱਕ ਜਿਹੜਾ ਪਾਰਕ ਵਾਸਤੇ ਵਧੀਆ ਜਗ੍ਹਾ ਬਣੀ ਹੋਈ ਹੈ, ਜਿਹਦੇ ਵਿੱਚ ਅਸੀਂ ਕਾਰ ਪਾਰਕਿੰਗ ਵਗੈਰਾ ਸਾਰਾ ਕਰ ਸਕਦੇ ਹਾਂ। ਤੇ ਸਾਡੇ ਨਾਲ ਕੱਕੜ ਸਾਹਿਬ ਹੈ। ਕੱਕੜ ਸਾਹਿਬ, ਤੁਸੀਂ ਵੀ ਨਾਲ ਪਹੁੰਚੇ ਬਿੰਦੀ ਜੀ ਦੇ।
ਇਹ ਬਹੁਤ ਵੱਡਾ ਇੱਕ ਉਪਰਾਲਾ ਵੀ ਕਹਿ ਸਕਦੇ ਹਾਂ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸ਼ਹਿਰ ਵਿੱਚ ਐਸਾ ਢਾਬਾ ਨਹੀਂ ਹੈ। ਐਸਾ ਜੋ ਇਹਨਾਂ ਨੇ ਬਹੁਤ ਅੱਛਾ ਕਦਮ ਚੱਕਿਆ ਹੈ, ਮੇਰੇ ਹਿਸਾਬ ਨਾਲ ਬਹੁਤ ਅੱਛਾ ਹੈ, ਕਿਉਂਕਿ ਇੱਥੇ ਦੇਸੀ ਬਿਲਕੁਲ ਸਾਫ ਸੁਥਰਾ ਤੇ ਬੜਾ ਹੀ ਜੈਨੂਅਨ ਰੇਟ ਦੇ ਵਿੱਚ ਮਿਲੇਗਾ। ਤੇ ਮੈਂ ਤਾਂ ਇਹੀ ਕਹਾਂਗਾ ਵੀ ਹਰ ਇੱਕ ਬੰਦਾ ਆਓ ਤੇ ਇੱਕ ਵਾਰ ਆ ਕੇ ਇੱਥੇ ਦੇ ਭੋਜਨ ਦਾ ਟੇਸਟ ਜ਼ਰੂਰ ਕਰੋ।
ਜੈਕਾਰਾ ਲਾਓ ਥੋੜ੍ਹਾ ਜਿਹਾ ਹੈ। ਹਾਂਜੀ ਮਹਾਰਾਜ, ਤੁਸੀਂ ਇੱਕ ਐਕਟਰ ਵੀ ਲੱਗਦੇ ਮੈਨੂੰ ਤੁਸੀਂ।
ਹਾਂ ਜੀ, ਬਹੁਤ ਹੀ ਵਧੀਆ ਜੀ। ਸਾਡੇ ਗੁਰਿੰਦਰ ਭਾਜੀ ਨੇ ਨਾਲ ਢਾਬਾ ਖੋਲ੍ਹਿਆ ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਪਿੰਡ ਵਾਲਿਆਂ ਨੂੰ ਕਹਾਂਗਾ ਕਿ ਇੱਥੇ ਆਓ ਤੇ ਖਾਣੇ ਦਾ ਆਨੰਦ ਲਓ, ਕਿ ਜਿਹੜਾ ਕਿ ਬਹੁਤ ਹੀ ਸਵਾਦਿਸ਼ਟ ਤੇ ਸ਼ਹਿਰ ਤੋਂ ਬਹੁਤ ਹੀ ਸਸਤਾ ਢਾਬਾ ਹੈ ਤੇ ਬਹੁਤ ਹੀ ਵਧੀਆ ਖਾਣਾ ਇੱਥੇ, ਬਹੁਤ ਹੀ ਲਾਜਵਾਬ ਤੇ ਖਾਣਾ। ਆਓ ਤੇ ਖਾਣੇ ਦਾ ਆਨੰਦ ਲਓ। ਧੰਨਵਾਦ।
ਹਾਂਜੀ ਜਨਾਬ, ਰਾਮਚੰਦਰ ਜੀ ਦੀ ਟੀਮ ਦੇ ਵਿੱਚੋਂ ਸਾਡੇ ਨਾਲ।
ਹਾਂਜੀ ਸਰ ਜੀ, ਪਹਿਲਾਂ ਤਾਂ ਰੋਪੜ ਸ਼ਹਿਰ ਵਾਸੀਆਂ ਨੂੰ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਰੋਪੜ ਸ਼ਹਿਰ ਵਿੱਚ ਪਹਿਲੀ ਵਾਰ ਇੰਨਾ ਵਧੀਆ ਢਾਬਾ ਖੁੱਲ੍ਹਿਆ ਹੈ ਤੇ ਮੈਂ ਸਭ ਨੂੰ ਇਹੀ ਅਪੀਲ ਕਰਦਾ ਵੀ ਵੱਧ ਤੋਂ ਵੱਧ ਉਰੇ ਆਓ ਤੇ ਇਹਨਾਂ ਦਾ ਸਹਿਯੋਗ ਕਰੋ ਜੀ।
ਸਾਰਿਆਂ ਦਾ ਇਹੀ ਗੱਲ ਹੈ ਜੀ। ਤੇ ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਅੱਜ ਦਾ ਜਿਹੜਾ ਓਪਨਿੰਗ ਕੀਤੀ ਗਈ ਹੈ ਢਾਬੇ ਦੀ?
ਬਹੁਤ ਵਧੀਆ ਜੀ, ਇਹ ਸ਼ਹਿਰ ਵਾਸੀਆਂ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ ਜੀ ਇਹ ਸਰਦਾਰ ਗੁਰਵਿੰਦਰ ਸਿੰਘ ਜੀ। ਇਹਨਾਂ ਦੀ ਹਮੇਸ਼ਾ ਇਹ ਸੋਚ ਰਹੀ ਆ ਵੀ ਜਿਹੜਾ ਖਾਣਾ ਹੈ ਉਹ ਸਾਫ਼ ਸੁਥਰਾ ਪਿਓਰ ਹੋਣਾ ਚਾਹੀਦਾ।
ਹਮੇਸ਼ਾ ਇਹਦੇ ਹੱਕ 'ਚ ਖੜ੍ਹਦੇ ਨੇ ਤੇ ਅੱਜ ਇਹਨਾਂ ਨੇ ਇਹ ਸ਼ਹਿਰ ਵਾਸੀਆਂ ਵਾਸਤੇ ਜਿਹੜਾ ਉਪਰਾਲਾ ਕੀਤਾ, ਇਹ ਬਹੁਤ ਵਧੀਆ ਹੈ, ਸ਼ਲਾਘਾਯੋਗ ਆ। ਤੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਆ ਵੀ ਸਾਫ਼ ਸੁਥਰਾ ਜੇ ਖਾਣਾ ਖਾਣਾ ਚਾਹੁੰਦੇ ਆ, ਸਸਤਾ ਤੇ ਵਧੀਆ ਕੁਆਲਿਟੀ ਦਾ ਖਾਣਾ ਖਾਣਾ ਚਾਹੁੰਦੇ ਆ ਤਾਂ ਇੱਕ ਵਾਰ ਜ਼ਰੂਰ ਆ ਇਹ ਜਿਹੜਾ ਨਾਜ਼ ਢਾਬੇ ਤੇ ਆ ਕੇ ਜਿਹੜਾ ਉਹ ਮੌਕਾ ਦਿਓ ਜੀ। ਤੇ ਇੱਕ ਵਾਰ ਜੇ ਤੁਸੀਂ ਸਾਡੇ ਢਾਬੇ ਤੇ ਆਉਂਗੇ ਤਾਂ ਅਸੀਂ ਦੁਬਾਰਾ ਤੁਹਾਨੂੰ ਸ਼ਿਕਾਇਤ ਦਾ ਕਿਸੇ ਪ੍ਰਕਾਰ ਦਾ ਜਿਹੜਾ ਮੌਕਾ ਇੱਥੇ ਨਹੀਂ ਮਿਲੇਗਾ। ਵਧੀਆ ਕੁਆਲਿਟੀ ਦਾ ਜਿਹੜਾ ਖਾਣਾ ਉਹ ਦਿੱਤਾ ਜਾਵੇਗਾ।
ਬਿਲਕੁਲ ਜੀ, ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਸਾਡੇ ਪੰਜਾਬੀ ਪ੍ਰਵਾਸੀਆਂ ਦੇ ਰੇਹੜੀਆਂ ਦੇ ਉੱਤੇ ਸ਼ਾਮ ਨੂੰ ਮੈਂ ਦੇਖ ਸਕਦਾ ਕਿ ਝੁੰਡਾਂ ਦੇ ਝੁੰਡ ਬਣਾ ਕੇ ਖਾਣਾ ਤਾਂ ਖਾਂਦੇ ਹੁੰਦੇ, ਪਰ ਬਾਅਦ ਦੇ ਵਿੱਚ PGI ਜਾਂ ਹਸਪਤਾਲਾਂ ਦੇ ਜਿਹੜੇ ਚੱਕਰ ਲਗਾਉਂਦੇ ਆ। ਪਰ ਲੇਕਿਨ ਜਦੋਂ ਕੋਈ ਪੰਜਾਬੀ ਬੰਦਾ ਕੰਮ ਕਰੇ ਨਾ, ਤਾਂ ਪੰਜਾਬੀ ਬੰਦਾ ਕਦੇ ਵੀ ਕਿਸੇ ਨਾਲ ਕਿਸੇ ਦਾ ਧੋਖਾ ਫਰੇਬ ਨਹੀਂ ਕਰਦਾ ਹੁੰਦਾ ਤੇ ਉਹ ਨਾ ਖਾਣ ਦੇ ਵਿੱਚ, ਕੁਆਲਿਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਕਰਦਾ ਹੈਗਾ ਤੇ ਸਾਫ਼ ਸੁਥਰਾ। ਜੇ ਜਦੋਂ ਵੀ ਅਸੀਂ ਵੀ ਆਪਾਂ ਅਕਸਰ ਸੋਚਦੇ ਹਾਂ ਕਿ ਜਦੋਂ ਕਿਸੇ ਬਾਹਰ ਜਾਂਦੇ ਹਾਂ, ਪੰਜਾਬ ਤੋਂ ਬਾਹਰ ਜਾਂਦੇ ਹਾਂ, ਤਾਂ ਦੇਖਦੇ ਹਾਂ ਵੀ ਯਾਰ ਕਿਤੇ ਪੰਜਾਬੀ ਢਾਬਾ ਮਿਲੇਗਾ ਨਾ ਤਾਂ ਉੱਥੇ ਰੋਟੀ ਖਾਵਾਂਗੇ, ਕਿਉਂਕਿ ਪੰਜਾਬੀਆਂ ਦੇ ਉੱਤੇ ਇੱਕ ਮਾਣ ਬਣਿਆ ਹੋਇਆ ਵੀ ਪੰਜਾਬੀ ਜਿਹੜੇ ਚੀਜ਼ ਬਣਾਉਂਦੇ ਆ ਉਹ ਬਹੁਤ ਵਧੀਆ ਬਣਾਉਂਦੇ ਆ। ਉਹ ਲਾਲਚ ਨਹੀਂ ਕਰਦੇ ਹੈਗੇ ਵੀ ਅਸੀਂ ਪੈਸਾ ਕਮਾਉਣਾ ਹੈ, ਪਰ ਅਸੀਂ ਇਹ ਸੋਚਦੇ ਵੀ ਕੁਆਲਿਟੀ ਦੇਣੀ ਹੈ। ਤੇ ਮੈਂ ਚਾਹਾਂਗਾ ਕਿ ਤੁਸੀਂ ਇਸ ਤੋਂ ਇਲਾਵਾ ਜਦੋਂ ਪਿੰਡਾਂ ਦਾ ਜਿਵੇਂ ਖਾਣਾ ਹੁੰਦਾ ਹੈ, ਪਿੰਡਾਂ ਦੇ ਵਿੱਚ ਪਿੰਡਾਂ ਦਾ ਜਿਹੜਾ ਸਵਾਦ ਵੱਖਰਾ ਹੁੰਦਾ ਹੈ, ਉਹ ਸਾਰਾ ਟੇਸਟ ਇੱਥੇ ਮਿਲੇਗਾ ਤੁਹਾਨੂੰ?
ਹਾਂਜੀ ਹਾਂਜੀ, ਬਿਲਕੁਲ। ਸਭ ਨਾਲੋਂ ਵੱਡੀ ਗੱਲ ਤਾਂ ਇਹ ਹੈ ਵੀ ਅਸੀਂ ਸਾਫ਼ ਸਫਾਈ ਦਾ ਪੂਰਾ ਖਿਆਲ ਰੱਖਾਂਗੇ। ਜੋ ਆਮ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਸਾਨੂੰ ਖਾਣਾ ਮਿਲਦਾ, ਉਸ ਤਰ੍ਹਾਂ ਦਾ ਹੀ ਅਸੀਂ ਪਰੋਸਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਸਟਾਫ ਵਗੈਰਾ ਤੁਹਾਡਾ ਸਾਰਾ ਇੱਕ ਕਿਸ ਤਰ੍ਹਾਂ ਦਾ ਸਟਾਫ ਹੈ?
ਨਹੀਂ, ਸਟਾਫ ਆਪਣਾ ਵਧੀਆ ਜੀ, ਬਹੁਤ ਤਜਰਬੇਕਾਰ ਸਟਾਫ ਹੈ ਜੀ। ਸਾਫ਼ ਸਫਾਈ ਦਾ ਬਹੁਤ ਖਿਆਲ ਰੱਖਿਆ ਜਾਂਦਾ ਜੀ ਅਤੇ ਸਟਾਫ ਸਾਡਾ ਐਨ ਬਹੁਤ ਵਧੀਆ ਜੀ।
ਥੋੜ੍ਹਾ ਜਿਹਾ ਦਰਸ਼ਨ ਕਰਾ ਦਵਾਂ ਅੰਦਰ ਜਰਾ, ਆ ਜਾਓ ਜੀ। ਹਾਂਜੀ, ਅੱਜ ਸਾਰੇ ਦੋਸਤ ਮਿੱਤਰ ਹੋਰ ਵੀ ਆਏ ਹੋਏ ਆ। ਹਾਂਜੀ ਜਨਾਬ, ਕਿਵੇਂ ਲੱਗਿਆ ਜਿੱਦਾਂ ਜਿਹੜਾ ਢਾਬੇ ਦਾ ਜਿਹੜੇ ਓਪਨ ਕੀਤੀ ਗਈ ਹੈ?
ਬਹੁਤ ਵਧੀਆ ਜੀ, ਅਤੇ ਇੱਕ ਨਵੀਂ ਚੀਜ਼ ਸਾਡੇ ਰੋਪੜ 'ਚ ਵੀ ਇੱਕ ਸਸਤਾ ਅਤੇ ਵੈਲ ਕੁਆਲਿਟੀ ਦਾ ਵੀ ਜਿੱਦਾਂ ਇਹ ਬਾਈ ਹੋਣੀ ਸਾਡੇ ਪਿੰਡ ਤੋਂ ਹੀ ਬਿਲੋਂਗ ਕਰਦੇ ਹਨ ਅਤੇ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਤੁਸੀਂ ਮਿਲਕ ਪ੍ਰੋਡਕਟ ਵਗੈਰਾ ਹੁੰਦੇ ਜਿਹੜੇ, ਸਬਜ਼ੀਆਂ ਹੁੰਦੀਆਂ ਵੀ ਪਿਓਰ ਕਿੱਥੋਂ ਮਿਲਦੀਆਂ। ਅਤੇ ਤੁਸੀਂ ਪ੍ਰਵਾਸੀਆਂ ਦੀ ਗੱਲ ਕੀਤੀ ਹੈ ਨਾ ਜੀ, ਪ੍ਰਵਾਸੀ ਵਧੀਆ ਵੀ ਹੁੰਦੇ ਆ ਅਤੇ ਬਟ ਇੰਨੀ ਜਿੱਦਾਂ ਆਪਣੇ ਰੌਲਾ ਚੱਲਦਾ ਅੱਜ ਕੱਲ੍ਹ ਹੈ ਨਾ, ਆਪਾਂ ਦੇਖਦੇ ਵੀ ਹਾਂ, ਉਹ ਚੀਜ਼ ਨੂੰ ਦੇਖਦੇ ਹੋਏ ਬਹੁਤ ਵਧੀਆ ਚੀਜ਼ ਬਣਾਈ ਹੈ ਇਹਨਾਂ ਨੇ ਅਤੇ ਢਾਬਾ ਖੋਲ੍ਹਿਆ।
ਨਹੀਂ, ਮੈਂ ਦੇਖ ਰਿਹਾ ਕਿ ਪੰਜਾਬੀਆਂ ਜਿਹੜੀ ਤੁਸੀਂ ਪ੍ਰਵਾਸੀਆਂ ਦੀ ਗੱਲ ਕਰਦੇ ਹੋ, ਬਹੁਤ ਸਾਰੀਆਂ ਗੰਦੀਆਂ ਵੀਡੀਓ ਵੀ ਵਾਇਰਲ ਹੋਈਆਂ, ਕਈ ਜਗ੍ਹਾ ਮੋਮਸ ਦੇ ਵਿੱਚ ਵੀ ਕਾਫੀ ਕੁੱਤਿਆਂ ਦੇ ਸਿਰ ਵੀ ਨਿਕਲੇ ਹੈਗੇ ਆ। ਕਹਿਣ ਦਾ ਮਤਲਬ ਇਹ ਹੈ ਵੀ ਆਪਾਂ ਪੰਜਾਬੀਆਂ ਦੇ ਵਿੱਚ ਨਹੀਂ ਕਦੇ ਸੁਣਿਆ ਵੀ ਕਿਸੇ ਪੰਜਾਬੀ ਨੇ ਕਦੇ ਕੋਈ ਕੀਤਾ ਹੋਵੇ ਇਸ ਤਰ੍ਹਾਂ ਦਾ ਕੰਮ।
ਸਹੀ ਗੱਲ ਹੈ। ਹਾਂਜੀ ਹਾਂਜੀ, ਨਹੀਂ ਇਹ ਬਹੁਤ ਵਧੀਆ ਚੀਜ਼ ਹੈ ਜੀ। ਅਤੇ ਬਾਈ ਹੋਣੀ ਵੈਸੇ ਵੀ ਹੋਟਲ ਮੈਨੇਜਮੈਂਟ ਕੀਤੀ ਹੋਈ ਹੈ ਇਹਨਾਂ ਨੇ ਅਤੇ ਆਪ ਲੈਕਚਰਰ ਵੀ ਹੈ, ਇਹ ਸਕੂਲ 'ਚ ਵੀ ਜਾਂਦੇ ਹਨ ਜੀ, ਅਤੇ ਉਹ ਚੀਜ਼ ਸਾਰੀ ਚੀਜ਼ਾਂ ਅਤੇ ਰਾਈਟਰ ਵੀ ਹੈ, ਲਿਖਦੇ ਵੀ ਹੈ ਲੇਖ, ਅਤੇ ਇਹ ਚੀਜ਼ ਫਿਰ ਸਾਡੀ ਜਿਹੜੀ ਫੈਮਿਲੀ ਹੁੰਦੀ ਹੈ, ਆਪਣਾ ਸਮਾਜ ਹੁੰਦਾ, ਉਹ ਚੀਜ਼ ਉਹ ਵਧੀਆ ਦੇਖਦਾ। ਅਤੇ ਇਹ ਤਾਂ ਫਿਰ ਵੀ ਖਾਣ ਦੀ ਚੀਜ਼ ਹੈ, ਸਿਹਤ ਦੀ ਚੀਜ਼ ਹੈ, ਉਹਦੇ ਲਈ ਤਾਂ ਬਹੁਤ ਵਧੀਆ ਨਾਜ਼ ਢਾਬਾ ਜਿਹੜਾ। ਅਤੇ ਮੈਂ ਕਹਿੰਦਾ ਵੀ ਰੋਪੜ ਵਾਸੀਆਂ ਨੂੰ ਅਤੇ ਹੋਰ ਵੀ ਜਿਹੜੇ ਆਪਣੇ ਹੁਣ ਟਰੈਂਡ ਬਣਦਾ ਜਾ ਰਿਹਾ ਹੈ ਨਾ ਜੀ, ਵੀ ਆਪਾਂ ਹੋਟਲ ਜਾ ਕੇ ਡਿਨਰ ਕਰਦੇ ਹਾਂ ਜਾਂ ਕੋਈ ਫੈਮਿਲੀ ਆਉਂਦੀ, ਕੋਈ ਰਿਸ਼ਤੇਦਾਰ ਆਉਂਦਾ, ਅਤੇ ਉਹਦੇ ਲਈ ਬਹੁਤ ਵਧੀਆ ਇਹ ਢਾਬਾ ਜਿਹੜਾ ਵੀ ਲਾਹੇਵੰਦ ਸਾਬਤ ਹੋਊ।
Very good, very. ਤੇ ਬਾਈ ਜੀ ਕੀ ਨਾਮ ਹੈ ਜੀ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ।
ਮੈਂ ਗੁਰਵਿੰਦਰ ਦਾ ਦੋਸਤ ਹਾਂ ਜੀ। ਅਸੀਂ ਇਕੱਠੇ ਹੀ ਪੜ੍ਹੇ ਹਾਂ ਅਸੀਂ ਚਾਰੋਂ।
ਪਿੰਡੋਂ ਬਿਲੋਂਗ ਕਰਦੇ ਆ?
ਨਹੀਂ, ਮੈਂ ਮੋਹਾਲੀ ਤੋਂ ਬਿਲੋਂਗ ਕਰਦਾ ਜੀ। ਅਸੀਂ HM ਵੀ ਇਕੱਠੇ ਕੀਤੀ ਹੈ ਜੀ। ਮੇਰਾ ਵੀ ਹੋਟਲ ਹੈ ਮੋਹਾਲੀ ਵਿੱਚ। ਅਸੀਂ ਪਹਿਲਾਂ ਜੋਬ ਵੀ ਕੀਤੀ, 10 10 12 12 ਸਾਲ ਜੋਬ ਕੀਤੀ, ਐਕਸਪੀਰੀਅੰਸ ਵੀ ਲਿਆ। ਗੁਰਵਿੰਦਰ ਨੇ ਵੀ ਜੋਬ ਕੀਤੀ ਹੈ, ਮਿਹਨਤ ਕੀਤੀ ਹੈ। ਮਿਹਨਤ ਕਰਕੇ ਅਸੀਂ ਇੱਥੇ ਪਹੁੰਚੇ ਹਾਂ ਅਤੇ ਸਾਨੂੰ ਬੜਾ ਮਾਣ ਹੈ ਆਪਣੀ ਫੈਮਲੀਜ਼ 'ਤੇ, ਆਪਣੇ ਆਪ 'ਤੇ ਵੀ ਅਸੀਂ ਇੱਥੇ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਹਾਂ, ਮਿਹਨਤ ਕੀਤੀ ਹੈ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਸਾਰੇ ਇੱਥੇ ਇਲਾਕੇ ਵਾਸੀਆਂ ਨੂੰ ਵੀ ਭਾਈ ਇੱਥੇ ਆਓ ਅਤੇ ਖਾਣਾ ਖਾਓ ਅਤੇ ਬਹੁਤ ਵਧੀਆ ਖਾਣਾ ਮਿਲੂਗਾ ਤੁਹਾਨੂੰ, ਹਾਈਜੀਨਿਕ ਮਿਲੂਗਾ, ਸਭ ਤੋਂ ਵੱਡੀ ਗੱਲ ਹੈ ਪਿਓਰ ਖਾਣਾ ਮਿਲੂਗਾ। ਸਾਨੂੰ ਰਿਕੁਐਸਟ ਇਹੀ ਹੈ ਵੀ ਇੱਕ ਵਾਰ ਆ ਕੇ ਜਾਓ ਅਤੇ ਨਾਲ ਜਿੰਨੇ ਵੀ ਸੱਜਣ ਮਿੱਤਰ ਹੈਗੇ ਨੇ ਸਾਰੇ ਆ ਕੇ ਆਪਣਾ ਇੱਥੇ ਖਾਣਾ ਖਾਓ, ਦੇਖੋ ਵੀ ਕਿਵੇਂ ਹੈਗਾ।
ਜੀ, ਮੈਂ ਚਾਹਾਂਗਾ ਕਿ ਸ਼ਹਿਰ ਵਾਸੀ ਜਿਹੜੇ ਵੀ ਸਾਡੇ ਇਸ ਵੀਡੀਓ ਨੂੰ ਦੇਖਦੇ, ਸ਼ਹਿਰ ਵਾਸੀ ਕਿਆ ਦੂਰ ਤੋਂ ਵੀ ਆ ਸਕਦੇ ਆ, ਕਿਉਂਕਿ ਸਾਡੇ ਇੱਥੇ ਜੈਲ ਸਿੰਘ ਨਗਰ ਦੇ ਵਿੱਚ ਮੈਂ ਦੇਖਦਾ ਬੱਦੀ ਤੋਂ, ਨਾਲਾਗੜ੍ਹ ਤੋਂ, ਅਨੰਦਪੁਰ ਸਾਹਿਬ ਤੋਂ ਤੇ ਲੋਕ, ਬਹੁਤ ਸਾਰੇ ਲੋਕ ਇੱਥੇ ਟੇਸਟ ਲੈਣ ਵਾਸਤੇ ਆਉਂਦੇ ਖਾਣੇ ਦਾ। ਪਰ ਲੇਕਿਨ ਜੇ ਤੁਸੀਂ ਹੁਣ ਜਿਹੜੀ ਸਾਡੀ ਵੀਡੀਓ ਨੂੰ ਸਾਰੇ ਦੇਖਦੇ ਹੋ, ਪਰ ਜ਼ਰੂਰ ਇੱਥੇ ਐਡਰੈਸ ਵੀ ਬੜਾ ਵਧੀਆ ਹੈਗਾ, ਰਿਲਾਇੰਸ ਸਮਾਰਟ ਜਿਹੜਾ ਮਾਲ ਹੈ ਉਹਦੇ ਸਾਹਮਣੇ ਹੈਗਾ ਔਰ ਬੜਾ ਵਧੀਆ ਗਰਾਊਂਡ ਹੈ ਖੁੱਲ੍ਹਾ, ਜਿੱਥੇ ਗੱਡੀ ਵਗੈਰਾ ਪਾਰਕ ਕੀਤੀ ਜਾ ਸਕਦੀ ਹੈ। ਪਰ ਮੈਂ ਥੋੜ੍ਹਾ ਜਿਹਾ ਤਸਵੀਰਾਂ ਦਿਖਾਵਾਂਗਾ ਅੰਦਰ ਦੀਆਂ, ਥੋੜ੍ਹੇ ਅੰਦਰ ਆ ਜਾਓ ਜਰਾ। ਆਹ ਸਾਹਮਣੇ ਦਿਖਾਓ ਜਰਾ, ਇੱਕ ਬੋਰਡ ਲੱਗਿਆ ਹੋਇਆ ਨਾਜ਼ ਢਾਬਾ, ਤੇ ਇੱਧਰ ਸਾਹਮਣੇ ਬਿਲਕੁਲ ਲਿਖਿਆ ਹੋਇਆ ਕਿ ਬਫੇ ਦੇ ਵਿੱਚ, ਕਿਉਂਕਿ 150 ਰੁਪਏ ਦੇ ਵਿੱਚ ਸਾਰੀ ਜਿਹੜੀ ਆਪਣਾ ਨੂੰ ਕੁਆਲਿਟੀ ਮਿਲੇਗੀ। ਅੱਜ ਦਾ ਜਿਹੜਾ welcome ਜਿਹੜਾ ਕੀਤਾ ਜਾ ਰਿਹਾ ਜਿੰਨੇ ਵੀ ਮਹਿਮਾਨ ਇੱਥੇ ਆ ਰਹੇ ਨੇ, ਤੇ ਇਸ ਹੋਟਲ ਦੇ ਨਾਲ ਸਾਡੇ ਗੁਆਂਢੀ ਆ ਸਾਡੇ ਸੈਣੀ ਸਾਹਿਬ। ਸੈਣੀ ਸਾਹਿਬ, ਮੈਂ ਕੱਲ੍ਹ ਆਇਆ ਸੀ ਤੇ ਮੈਂ ਜਦੋਂ ਤੁਹਾਡਾ ਦਫ਼ਤਰ ਬੰਦ ਸੀਗਾ ਨਾ, ਮੈਂ ਕਿਹਾ ਵੀ ਤੁਸੀਂ ਕਿਤੇ ਸੈਣੀ ਸਾਹਿਬ ਦੇ ਚਲਾਵੇ ਉਹਦੇ ਚੱਲਦੇ ਕਰੇ? ਕਹਿੰਦੇ ਨਹੀਂ ਜੀ, ਉਹ ਨਾਲ ਵਾਲੇ ਆ। ਮੈਂ ਕਿਹਾ ਅੱਛਾ ਅੱਛਾ, ਹੋਰ ਸੁਣਾਓ, ਕਿਵੇਂ ਲੱਗਿਆ ਤੁਹਾਨੂੰ ਅੱਜ?
ਬਹੁਤ ਵਧੀਆ ਸਰ, ਬਹੁਤ ਵਧੀਆ, ਬਹੁਤ ਵਧੀਆ ਬੰਦੇ ਨੇ ਇਹ। ਤੇ ਜਿਹੜੀ ਇਹਨਾਂ ਦਾ ਸਿਸਟਮ ਇਹ ਸੋਚ ਰਹੇ ਆ ਰੋਪੜ 'ਚ ਲੈ ਕੇ ਆਉਣ ਦਾ ਕਿ ਅਸੀਂ ਸਾਫ ਸੁਥਰਾ ਅਤੇ ਵੈਜੀਟੇਰੀਅਨ ਫੂਡ ਦਊਂਗੇ, ਇੱਕ ਨਵਾਂ ਕੰਸੈਪਟ ਹੈ। ਤੇ ਮੈਂ ਰੋਪੜ ਦੇ ਬੰਦਿਆਂ ਨੂੰ ਚਾਹਾਂਗਾ ਇੱਕ ਵਾਰ ਕਿ ਇਹਨਾਂ ਨੂੰ ਮੌਕਾ ਦਿਓ, ਇੱਕ ਵਾਰੀ ਤਾਂ ਕਮ ਸੇ ਕਮ ਇੱਕ ਵਾਰੀ ਆਉਣਾ ਬਣਦਾ ਉਹਨਾਂ ਦਾ ਇੱਥੇ।
ਵੈਸੇ ਇਹ ਗੱਲ ਤੁਹਾਡੀ ਠੀਕ ਹੈ ਵੀ ਅਸੀਂ ਚਾਹਾਂਗੇ ਕਿ ਪਬਲਿਕ ਏਰੀਆ ਜਿਹਦੇ ਲੋਕਾਂ ਦੇ ਵਿੱਚ, ਗੜ੍ਹ ਦੇ ਵਿੱਚ ਇਹ ਹੋਟਲ ਹੈ, ਇਹ ਨਹੀਂ ਹੈ ਵੀ ਆਪਾਂ ਬਾਈਪਾਸ ਤੇ ਜਾਈਏ ਜਾਂ ਰੋਡ ਤੇ ਜਾਈਏ।
ਨਹੀਂ ਨਹੀਂ, ਆਪਣੀ ਜਿਹੜੇ ਲਾਗ ਪਾਸ ਦੇ ਜਿਹੜੇ ਆਪਣੇ ਵਾਸੀ ਨੇ, ਕਲੋਨੀ ਵਾਸੀ ਨੇ, ਉਹਨਾਂ ਲਈ ਇੱਕ ਬਹੁਤ ਵਧੀਆ ਚੀਜ਼ ਖੁੱਲ੍ਹੀ ਹੈ। ਬਾਹਰ ਜਾਣ ਦੀ, ਸ਼ਹਿਰ ਤੋਂ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਗੁਰਸਿੱਖ ਪਰਿਵਾਰ ਆ ਤੇ ਉਹ ਆਪਣਾ ਇਹ ਮੇਨਟੇਨ ਰੱਖਣਗੇ ਸਾਰਾ। ਪਾਰਕਿੰਗ ਬਹੁਤ ਜ਼ਿਆਦਾ ਹੈ, ਕਿਸੇ ਉਹਦੀ ਪ੍ਰੋਬਲਮ ਨਹੀਂ ਆਊਗੀ, ਗੱਡੀ ਦੀ ਪ੍ਰੋਬਲਮ ਨਹੀਂ ਆਊਗੀ। ਹਾਂਜੀ ਹਾਂਜੀ, ਵਧੀਆ ਇੱਕ ਆਪਸ਼ਨ ਲੈ ਕੇ ਆਏ ਆਪਣੇ ਵਾਸਤੇ ਇਹ।
ਨਵੀਂ ਚੀਜ਼ ਹੈ ਇੱਕ ਰੋਪੜ ਦੇ ਵਿੱਚ ਭਾਈ ਸਾਹਿਬ, ਨਵੀਂ ਚੀਜ਼ ਹੈ ਜੀ ਇਹ।
ਨਵੀਂ ਚੀਜ਼ ਹੈ।
ਅੰਦਰ ਪਹਿਲਾਂ ਦਿਖਾਓ ਤਸਵੀਰ ਦੇ ਵਿੱਚ ਕਿ ਅੰਦਰ ਥੋੜ੍ਹੇ ਚੱਲਦੇ ਹਾਂ ਅਸੀਂ, ਦਿਖਾਉਂਦੇ ਹਾਂ ਵੀ ਅੰਦਰ ਦਾ ਜਿਹੜਾ ਹਾਲ ਹੈ, ਉਹ ਹਾਲ ਕਮਰੇ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਜੀ। ਰਿਸੈਪਸ਼ਨ ਹੈ। ਪਹਿਲਾਂ ਤਾਂ ਥੋੜ੍ਹੀ ਜਿਹੀ ਲਾਈਟ ਆਪਾਂ ਦੇਣ ਦੀ ਕੋਸ਼ਿਸ਼ ਕਰਾਂਗੇ, ਇੱਕ ਮਿੰਟ ਜਰਾ, ਥੋੜ੍ਹੀ ਜਿਹੀ ਲਾਈਟ ਜਿਹੜੀ ਹੋਣੀ ਚਾਹੀਦੀ ਹੈ, ਕਿਉਂਕਿ ਅੰਦਰ ਦਾ ਜਿਹੜਾ ਇਹ ਸਾਹਮਣੇ ਰਿਸੈਪਸ਼ਨ ਹੈ ਜੀ। ਆਹ ਸਾਹਮਣੇ ਦਿਖਾਓ ਤਸਵੀਰ ਦੇ ਵਿੱਚ ਖੁੱਲ੍ਹਾ ਹਾਲ ਹੈ ਬਿਲਕੁਲ ਖੁੱਲ੍ਹਾ ਹਾਲ ਬਣਿਆ ਹੋਇਆ, ਤੁਸੀਂ ਖਾਣਾ ਆਪਣੇ ਆਪਣੇ ਟੇਬਲਾਂ ਦੇ ਉੱਤੇ ਬੈਠ ਕੇ ਜਿਹੜਾ ਅਲੱਗ ਆਪਣੀ ਫੈਮਿਲੀ ਨੂੰ ਅਲੱਗ ਬਿਠਾ ਸਕਦੇ ਆ। 6-6 ਜਿਹੜੇ ਟੇਬਲ ਦਾ ਜਿਹੜਾ ਸੈੱਟ ਬਣਾਇਆ ਗਿਆ ਹੈ, ਪਿੱਛੇ ਬੜੀ ਵਧੀਆ ਸਾਫ਼ ਸੁਥਰੀ ਜਿਹੜੀ ਹੈ ਰਸੋਈ ਬਣਾਈ ਗਈ ਹੈ। ਤੇ ਅੱਗੇ ਥੋੜ੍ਹਾ ਜਿਹਾ ਕੇ ਆਪਾਂ ਦਿਖਾਉਂਦੇ ਹਾਂ ਤੇ ਸਾਹਮਣੇ ਜਿਹੜੀ ਰਸੋਈ ਪਿੱਛੇ ਜਿਹੜੀ ਦਿੱਤੀ ਗਈ ਹੈ ਬੈਕ ਦੇ ਵਿੱਚ, ਤੇ ਹਾਲ ਜਿਹੜਾ ਸਾਰਾ ਫੁੱਲ ਏਸੀ ਹਾਲ ਹੈ। ਇਸ ਹਾਲ ਦੇ ਵਿੱਚ ਤੁਸੀਂ ਆਪਣੇ ਆਪਣੇ ਪਰਿਵਾਰਾਂ ਨੂੰ, ਆਪਣੇ ਆਪਣੇ ਫੈਮਿਲੀ ਨੂੰ ਨਾਲ ਲੈ ਕੇ ਆ ਸਕਦੇ ਹੈ ਤੇ ਖਾਣੇ ਦਾ ਜਿਹੜਾ ਆਨੰਦ ਲੈ ਸਕਦੇ ਹੈ। ਆ ਜਾਓ ਜਰਾ ਇੱਧਰ ਥੋੜ੍ਹੇ ਜਿਹੇ ਲਾਈਟ ਤੇ, ਜੇ ਤੁਸੀਂ ਦੇਖੋ ਲਾਈਟ ਜ਼ਰਾ ਠੀਕ ਹੈ। ਹਾਂਜੀ, ਤੁਸੀਂ ਸਾਰੇ ਜਣੇ ਇਸ ਵੇਲੇ ਉਦਘਾਟਨ ਮੌਕੇ ਜਿਹੜੇ ਲੋਕ ਸਾਡੇ ਜਿਹੜੇ ਦਰਸ਼ਕ ਹੈ ਇਸ ਵੇਲੇ ਪਹੁੰਚੇ ਹੋਏ ਹੈ ਹੁੰਮ ਹੁਮਾ ਕੇ। ਅੱਜ ਪਹਿਲਾ ਦਿਨ ਹੈ, ਪਹਿਲੇ ਦਿਨ ਹੀ ਪੂਰਾ ਇੱਥੇ ਜਿਹੜਾ ਭੀੜ ਭੜੱਕਾ ਪੂਰਾ ਲੱਗਿਆ ਹੋਇਆ ਹੈ, ਕਿਉਂਕਿ ਜਦੋਂ ਉਦਘਾਟਨ ਤੋਂ ਬਾਅਦ ਫਿਰ ਅਗਲੀ ਗੱਲ ਕੀਤੀ ਜਾਊਗੀ। ਸਾਰੇ ਜਣੇ ਆਪਣੇ ਆਪਣੇ ਖਾਣਾ ਖਾਣ ਵਾਸਤੇ ਆਏਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੱਥੋਂ ਆਏ ਜੀ?
ਸੱਲੋ ਮਾਜਰੇ ਤੋਂ ਆਏ, ਚਮਕੌਰ ਸਾਹਿਬ।
ਚਮਕੌਰ ਸਾਹਿਬ ਤੋਂ। ਇਹ ਹੋਟਲ ਖੁੱਲਿਆ, ਮੁੰਡੇ ਨੇ ਖੋਲਿਆ, ਕਿਵੇਂ ਕਿਆ ਕਹੋ?
ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੋਈ ਸਾਨੂੰ, ਬਹੁਤ ਵਧੀਆ ਤਰੱਕੀ।
ਪਿੰਡਾਂ ਵਾਲਾ ਖਾਣਾ ਹੁਣ ਰੋਪੜ ਦੇ ਸ਼ਹਿਰਾਂ ਦੇ ਵਿੱਚ ਮਿਲੇਗਾ।
ਹਾਂਜੀ, ਠੀਕ ਹੈ ਜੀ, ਆਵਾਂਗੇ ਜੀ। ਆਉਂਦੇ ਜਾਂਦੇ, ਹਾਂਜੀ।
ਬਿਲਕੁਲ ਜੀ, ਅਸੀਂ ਚਾਹਾਂਗੇ ਕਿ ਸਾਰੇ ਜਣੇ ਥੋੜ੍ਹਾ ਜਿਹਾ ਆਪਾਂ ਪਰਲੇ ਪਾਸੇ ਜਾਣ ਦੀ ਕੋਸ਼ਿਸ਼ ਕਰਦੇ ਹਾਂ ਤੇ ਕੁਛ ਸਾਡੇ ਮਹਿਮਾਨ ਜਿਹੜੇ ਹੈ ਹੋਰ ਵੀ ਮੌਜੂਦ ਹੈ ਇੱਥੇ। ਤੇ ਸਾਡੇ ਪ੍ਰਿੰਸੀਪਲ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅੱਜ ਸ਼ਾਮਲ ਹੋਏ ਆ ਤੁਸੀਂ, ਇੱਕ ਹੋਟਲ ਨੂੰ ਓਪਨਿੰਗ ਕੀਤੀ ਹੈ, ਕਿਵੇਂ ਦੇਖਦੇ ਹੋ?
ਵਧੀਆ ਜੀ, ਅੱਜ ਕੱਲ੍ਹ ਖਾਣੇ ਦੇ ਜਿਹੜੇ ਵੀ ਸ਼ੌਪਸ ਨੇ ਬਹੁਤ ਖੁੱਲ੍ਹ ਰਹੀਆਂ ਤੇ ਇਹਦੇ ਵਿੱਚ ਕੁਆਲਿਟੀ ਜਿਹੜੀ ਹੁਣ ਉਹ ਮੈਟਰ ਕਰਨ ਲੱਗ ਗਈ ਜੀ। ਸੋ ਇਹ ਵਧੀਆ ਕੁਆਲਿਟੀ ਨੂੰ ਮੁੱਖ ਰੱਖ ਕੇ ਇਹ ਖੋਲ੍ਹਿਆ ਗਿਆ ਜੀ। ਉਮੀਦ ਕਰਦੇ ਹਾਂ ਇਹ ਲੋਕਾਂ ਦਾ ਜਿਹੜਾ ਖਾਣ ਪੀਣ ਦਾ ਸਿਸਟਮ ਹੈ ਉਹਦੇ ਵਿੱਚ ਵਧੀਆ ਸਰਵਿਸ ਦੇਵੇਗਾ ਜੀ। ਇਹ ਸਾਡਾ ਵਿਸ਼ਵਾਸ ਹੈ। ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਬਈ ਸਫਲਤਾ ਬਖਸ਼ੇ ਜੀ ਇਹਨਾਂ ਨੂੰ ਆਪਣੇ ਕਾਰੋਬਾਰ 'ਚ।
ਅੱਛਾ ਸਰ, ਤੁਸੀਂ ਡਾਕਟਰ ਵੀ ਹੈ ਨਾ, ਤੇ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਪਿੰਡਾਂ ਤੋਂ ਬਿਲੋਂਗ ਕੀਤਾ, ਆਪਾਂ ਪਿੰਡਾਂ ਦੇ ਨੌਜਵਾਨ ਗੱਭਰੂ ਹੁੰਦੇ ਸੀਗੇ, ਮਤਲਬ ਇਹ ਸੀ ਵੀ ਸ਼ੁੱਧ ਖਾਣਾ ਖਾਂਦੇ ਸੀਗੇ।
ਇਹ ਹੁਣ ਬਹੁਤ ਬੜੀ ਗੱਲ ਹੈ ਜੀ, ਪਿੰਡ ਦੇ ਖਾਣੇ ਨੂੰ ਸ਼ਹਿਰਾਂ ਦੇ ਵਿੱਚ ਲੈ ਕੇ ਆਉਣਾ। ਦੂਸਰੀ ਗੱਲ ਇੱਕ ਹੋਰ ਹੈ ਜੀ, ਪਿੰਡਾਂ ਦੇ ਵਿੱਚ ਪਹਿਲਾਂ ਜਿਹੜਾ ਇਸ ਪਾਸੇ ਨੂੰ ਘੱਟ ਰੁਝਾਨ ਸੀਗਾ ਆਪਣਾ ਬਿਜ਼ਨਸ ਵਾਲੇ ਪਾਸੇ, ਇਹ ਹੁਣ ਨਵਾਂ ਰੁਝਾਨ ਜਿਹੜਾ ਇਹ ਇੱਕ ਹੈਲਦੀ ਰੁਝਾਨ ਹੈ ਕਿ ਆਪਣੇ ਖੇਤੀ ਵਾਲੇ ਕਿੱਤਿਆਂ ਦੇ ਵਿੱਚ ਨੂੰ ਨਿਕਲ ਕੇ ਨੌਜਵਾਨ ਜਿਹੜੇ ਆ ਉਹ ਹੁਣ ਆਪਣੇ ਬਿਜ਼ਨਸ ਦੇ ਵਿੱਚ ਪੈਰ ਅੱਗੇ ਧਰ ਰਹੇ ਹੈ। ਔਰ ਇਹ ਬਹੁਤ ਐਗਜ਼ਾਮਪਲਸ ਦੇਖੀਆਂ ਕਿ ਉਹ ਬਹੁਤ ਸਫਲ ਵੀ ਹੋ ਰਹੇ। ਸੋ ਇੱਕ ਇਹ ਸ਼ੁਭ ਸ਼ਗਨ ਹੈ ਜੀ ਇਸ ਮਾਮਲੇ ਦੇ ਵਿੱਚ।
ਜਿਹੜੇ ਪੰਜਾਬੀ ਉਹ ਜਾਗ ਉੱਠੇ ਆ ਥੋੜ੍ਹਾ ਜਿਹਾ, ਬਾਹਰਲੇ ਮੁਲਕਾਂ ਨੂੰ ਜਾਣ ਦਾ ਰੁਝਾਨ ਥੋੜ੍ਹਾ ਘਟੇਗਾ ਇਸ ਦਿਨ।
ਹਾਂਜੀ, ਹੁਣ ਵੇ ਆਊਟ ਹੀ ਕੋਈ ਨਹੀਂ ਹੈ। ਇਹੀ ਤਾਂ ਹੈ ਕਿ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਹੁਣ ਤਾਂ ਜੇ ਆਪਣੇ ਹੱਥ ਜਿੰਨਾ ਟਾਈਮ ਹੈ ਸਾਡੇ ਕੋਲ, ਮਿਹਨਤ ਕਰਨ ਦਾ ਮਾਦਾ ਹੈਗਾ, ਬਾਕੀ ਇਨਵੈਸਟਮੈਂਟ ਵਾਸਤੇ ਹੈ ਆਪਣੇ ਕੋਲ ਮਨੀ, ਤਾਂ ਕਿਉਂ ਬਾਹਰਲੇ ਮੁਲਕ 'ਚ ਕਿਉਂ ਜਾਣਾ? ਉਨੀ ਓ ਮਿਹਨਤ ਕਰਕੇ ਇੱਥੇ ਵਧੀਆ ਆਪਣੇ ਲੋਕਾਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਰਹਿ ਕੇ ਜੇ ਆਪਣੀ ਜ਼ਿੰਦਗੀ ਵਧੀਆ ਬਸਰ ਹੋ ਰਹੀ ਹੈ, ਕਿਉਂ ਬੇਗਾਨੀ ਜਗ੍ਹਾ ਜਾਣਾ ਜੀ? ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਚੰਗਾ ਮੋੜਾ ਪਿਆ ਨੌਜਵਾਨਾਂ ਵੱਲ ਨੂੰ ਨਾ, ਘੱਟੋ ਘੱਟ ਆਪਣਾ ਕਿੱਤਾ। ਨਾਲੇ ਹੋਰ ਹੈ, ਪਿੰਡਾਂ ਦੇ ਵਿੱਚ ਜਿਹੜੀਆਂ ਵਸਤਾਂ ਬਣਦੀਆਂ, ਉਹੀ ਜੇ ਪ੍ਰੋਸੈਸਿੰਗ ਦੇ ਹੌਲੀ ਹੌਲੀ ਪ੍ਰੋਸੈਸਿੰਗ ਵੱਲ ਨੂੰ ਆਉਣਗੇ, ਜਿਹੜੀਆਂ ਚੀਜ਼ਾਂ ਰਾ ਮਟੀਰੀਅਲ ਹੁਣ ਇੱਥੇ ਲਿਆ ਕੇ ਵੇਚਦੇ ਆ ਮੰਡੀਆਂ 'ਚ, ਅੱਗੇ ਨੂੰ ਜਿਵੇਂ ਦੁੱਧ ਦਾ ਹੀ ਲੈ ਲਓ ਤੁਸੀਂ, ਪਨੀਰ, ਖੋਆ, ਕਿੰਨੇ ਤਰ੍ਹਾਂ ਦੇ ਨਾਲ ਉਹਨੂੰ ਉਹ ਵੇਚ ਰਹੇ ਨੇ ਹੁਣ ਅੱਗੇ।
ਕਿੰਨੀਆਂ ਆਈਟਮਾਂ ਬਣਦੀਆਂ ਤੋਂ?
ਹਾਂਜੀ, ਉਹੀ ਮਤਲਬ ਫੂਡ ਪ੍ਰੋਸੈਸਿੰਗ ਵਾਲੇ ਪਾਸੇ ਨੂੰ ਨੌਜਵਾਨ ਚੱਲ ਰਹੇ ਆ, ਚਾਹੇ ਇਹ ਡਾਇਰੈਕਟਲੀ ਕਹਿ ਲਓ, ਚਾਹੇ ਇਨਡਾਇਰੈਕਟਲੀ ਕਹਿ ਲਓ। ਵਧੀਆ, ਮੈਨੂੰ ਲੱਗਦਾ ਵੀ ਅੱਛਾ ਟ੍ਰੈਂਡ ਚੱਲ ਪਿਆ। ਨੌਜਵਾਨ ਜੇ ਇਸ ਪਾਸੇ ਨੂੰ ਚੱਲਣਗੇ ਤਾਂ ਵਾਕਿਆ ਹੀ ਪੰਜਾਬ ਜਿਹੜਾ ਆਪਣੀ ਪਹਿਲੀ ਹਾਲਤ ਦੇ ਵਿੱਚ ਆ ਜਾਊਗਾ।
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਇਨਸਾਨ ਨੇ ਜਨਮ ਲਿਆ ਹੈ ਕਿ ਜਿਵੇਂ ਪੈਸਾ ਬਣਾਉਣ ਵਾਸਤੇ ਨਹੀਂ ਲਿਆ ਹੈਗਾ, ਇਹਨੂੰ ਇੰਜੋਏ ਕਰਨ ਵਾਸਤੇ ਲਿਆ।
ਬਿਲਕੁਲ ਜੀ, ਬਿਲਕੁਲ। ਚਲੋ ਪੈਸਾ ਵੀ ਅੱਜ ਕੱਲ੍ਹ ਦੇ ਹਾਲਾਤ ਦੇ ਵਿੱਚ ਇੱਕ ਜ਼ਰੂਰੀ ਚੀਜ਼ ਹੈ ਜੀ। ਨਾਲੇ ਇਸ ਤਰ੍ਹਾਂ ਦੇ ਮਸਲੇ ਦੇ ਵਿੱਚ ਜਿਹੜਾ ਆਪਣਾ ਵਿਹਲਾ ਸਮਾਂ ਹੈ, ਉਹ ਪ੍ਰੋਪਰਲੀ ਯੂਜ਼ ਹੋਊਗਾ, ਔਰ ਤੁਹਾਡੀ ਸੁਸਾਇਟੀ ਦੇ ਵਿੱਚ ਲਿੰਕਸ ਬਣਦੇ ਨੇ ਜੀ, ਹੋਰ ਵਧੀਆ ਬਿਹਤਰੀ ਭਾਈਚਾਰੇ ਦੇ ਵਿੱਚ ਵੀ ਸੁੱਖ ਸ਼ਾਂਤੀ ਆਉਂਦੀ ਹੈ ਜੀ ਇਹ ਜਿਹੀ ਚੀਜ਼ਾਂ ਦੇ ਨਾਲ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਾਣਕਾਰੀ ਦਿੱਤੀ ਹੈ। ਤੇ ਹਾਂ, ਤੁਹਾਡਾ ਕੀ ਨਾਮ ਹੈ ਜੀ?
ਆਪਣੇ ਰਹਿਣੇ ਤੋਂ ਬਾਅਦ।
ਸਿਹਤ ਨੂੰ ਦੇਖ ਕੇ ਲੱਗਦਾ ਵੀ ਤੁਸੀਂ ਪਿੰਡਾਂ ਦਾ ਖਾਣਾ ਖਾਂਦੇ ਹੋ।
ਪਿੰਡਾਂ ਦਾ ਖਾਣਾ ਤਾਂ ਖਾਂਦੇ ਆ ਜੀ। ਮੈਂ ਸਾਬਕਾ ਸਰਪੰਚ ਹਾਂ ਜੀ ਸ਼ਾਮਪੁਰੇ ਤੋਂ। ਤਕਰੀਬਨ 15 ਸਾਲ ਸਾਡੇ ਕੋਲ ਸਰਪੰਚ ਰਹੀ ਹੈ ਮੇਰੇ ਕੋਲ, 10 ਸਾਲ ਮੈਂ ਤੇ ਮੇਰੀ Mrs after retirement primary school ਤੋਂ ਹੈਡ ਟੀਚਰ, ਤੇ ਉਹ 5 ਸਾਲ ਫਿਰ ਉਹ ਸਰਪੰਚ ਰਹੇ। ਬਾਕੀ
ਉਹਨਾਂ ਲੜਕੇ ਨੇ ਕੀਤਾ, ਕਿਵੇਂ ਲੱਗਿਆ ਤੁਹਾਨੂੰ?
ਇਹ ਉਪਰਾਲਾ ਬਹੁਤ ਚੰਗਾ ਹੈ। ਅਸੀਂ ਚਾਹੁੰਦੇ ਵੀ ਸਾਡੇ ਨੌਜਵਾਨ ਜਿਹੜੇ ਇਸ ਪਾਸੇ ਆਉਣ ਔਰ ਇਹ ਚੰਗੇ ਕੰਮ ਕਰਨ, ਚੰਗਾ ਖਾਣਾ ਦੇਣ। ਜੇਕਰ ਇਹ ਚੱਲਿਆ ਚਲਾਇਆ ਕਰਿਆ ਸ਼ੁਰੂ ਕੰਮ ਤਾਂ ਵਧੀਆ ਤਰੀਕੇ ਦਾ ਸਮਾਨ ਖਾਣ ਪੀਣ ਨੂੰ ਦੇਣ ਤਾਂ ਚੰਗੀ ਗੱਲ ਹੈ।
ਬਿੱਲੂ ਜੀ, ਗਿੱਲ ਸਾਹਿਬ।
ਹਾਂਜੀ, ਅੱਜ ਅਸੀਂ ਨਾਜ਼ ਰੈਸਟੋਰੈਂਟ ਦੇ ਉਦਘਾਟਨ ਤੇ ਪਹੁੰਚੇ ਹਾਂ। ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਵਧੀਆ ਤੇ ਚੱਲੇ ਤੇ ਕੁਆਲਿਟੀ ਮੇਨਟੇਨ ਰੱਖਣ।
ਪਿਆਰੇ ਦਰਸ਼ਕੋ, ਅਸੀਂ ਚਾਹਾਂਗੇ ਕਿ ਹੁਣ ਵੀਡੀਓ ਨੂੰ ਅਸੀਂ ਸਮਾਪਤ ਕਰਨ ਲੱਗੇ ਹਾਂ। ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਦੇ ਵਿੱਚ ਨੂੰ ਦੇਖ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹੋ ਜਿਹੇ ਨੌਜਵਾਨ ਜਿਹੜੇ ਹੋਰ ਨਿਕਲ ਕੇ ਆਉਣ, ਤਾਂ ਕਿ ਸਾਡੇ ਪੰਜਾਬੀ ਅੱਜ ਕਿਸੇ ਦੇ ਘੱਟ ਨਾ ਰਹਿਣ। ਤੇ ਅਸੀਂ ਫਿਰ ਦੁਬਾਰਾ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ।